ਯਾਰ ਕੋਈ ਕਿਰਦਾਰ ਵੀ ਹੁੰਦਾ ਬੰਦੇ ਦਾ, ਕੋਈ ਸਟੈਂਡ ਵੀ ਹੁੰਦਾ ਹੈ, ਕੋਈ ਕਰੈਕਟਰ ਵੀ ਹੁੰਦਾ ਹੈ। ਠੀਕ ਹੈ, ਦਿੱਲੀ ਦੀਆਂ ਸੰਗਤਾਂ ਤੋਂ ਗਲਤੀ ਹੋ ਗਈ ਤੈਨੂੰ, ਠੀਕ ਹੈ, ਅਕਾਲੀ ਦਲ ਦਾ ਸੇਵਾਦਾਰ ਸਮਝ ਕੇ ਵੋਟਾਂ ਪਾਤੀਆਂ ਤੇ ਪ੍ਰਧਾਨ ਬਣਾਤਾ। ਮੇਰੀ ਵੀ ਇੱਕ ਨਿਮਾਣੇ ਸਿੱਖ ਹੋਣ ਦੇ ਨਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਇਨਸਾਨਾਂ ਨੂੰ ਕਮੇਟੀਆਂ 'ਚ ਪਾਉਣ ਤੋਂ ਪਹਿਲਾਂ ਵੀ ਵਿਚਾਰਿਆ ਜਾਵੇ। ਉਹ ਮੀਟਿੰਗ ਜੋ ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ, ਜੇ ਕਹੋ ਪੇਸ਼ ਕਰ ਦਿੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੱਖ ਜਥੇਬੰਦੀਆਂ ਥੱਲੇ ਮੀਟਿੰਗ ਹੋਈ ਸੀ, ਸਿੰਘ ਸਾਹਿਬਾਨ ਵੀ ਹਾਜ਼ਰ ਸੀ, ਸੰਤ ਮਹਾਂਪੁਰਸ਼ ਵੀ ਹਾਜ਼ਰ ਸੀ, ਸਿੱਖ ਜਥੇਬੰਦੀਆਂ ਵੀ ਹਾਜ਼ਰ ਸੀ। ਜੈਕਾਰਾ ਛੱਡਿਆ ਸੀ ਕਿ ਅੱਜ ਤੋਂ ਤੁਸੀਂ ਦਿੱਲੀ ਕਮੇਟੀ ਦੇ ਪ੍ਰਧਾਨ ਹੋ, ਦਾੜਾ ਪ੍ਰਕਾਸ਼ ਰੱਖੋਗੇ। ਤੁਸੀਂ ਜੈਕਾਰਾ, ਤੁਸੀਂ ਵੀ ਵਿੱਚ ਸੀ, ਜੈਕਾਰਾ ਛਡਵਾਇਆ ਸੀ ਵੀ HARMEET SINGH KALKA ਦਿੱਲੀ ਕਮੇਟੀ ਦੇ ਪ੍ਰਧਾਨ ਹੈ, ਅੱਜ ਤੋਂ ਬਾਅਦ ਦਾੜਾ ਪ੍ਰਕਾਸ਼ ਰੱਖਣਗੇ ਦਿੱਲੀ ਕਮੇਟੀ ਦੇ ਪ੍ਰਧਾਨ ਨੇ। ਅਕਾਲ ਤਖਤ ਸਾਹਿਬ ਤੇ ਇਹ ਜੈਕਾਰਾ ਛੱਡਿਆ ਗਿਆ ਸੀ, ਥੱਲੇ ਜੋ ਹਾਲ ਹੈ ਮੀਟਿੰਗ ਹਾਲ ਅਕਾਲ ਤਖਤ ਸਾਹਿਬ ਥੱਲੇ, ਉੱਥੇ ਹਦੂਦ ਦੇ ਵਿੱਚ। ਤੁਸੀਂ ਮੁਨਕਰ ਹੋ, ਭਗੌੜੇ ਹੋ ਅਕਾਲ ਤਖਤ ਸਾਹਿਬ ਤੋਂ ਤੁਸੀਂ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ 3 ਦਿਨਾਂ ਤੋਂ ਬੜਾ ਮਨ ਦੇ ਵਿੱਚ ਵੇਖ ਕੇ ਉਹ ਲੋਕਾਂ ਬਾਰੇ ਮਨ 'ਚ ਜਜ਼ਬਾਤ ਵੀ ਭੜਕਦੇ ਹੈ, ਗੁੱਸਾ ਵੀ ਆਉਂਦਾ ਹੈ, ਨਫ਼ਰਤ ਵੀ ਆਉਂਦੀ ਹੈ, ਕੰਟਰੋਲ ਵੀ ਕਰਿਆ ਜਾਂਦਾ, ਪਰ ਅਖੀਰ ਇਹੀ ਰਿਜ਼ਲਟ ਕੱਢਿਆ ਜਾਂਦਾ ਕਿ ਕਈ ਲੋਕਾਂ ਤੋਂ ਰਿਸਪੈਕਟ, ਇੱਜ਼ਤ, ਸਤਿਕਾਰ ਹਜਮ ਨਹੀਂ ਹੁੰਦਾ। ਸੋ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਦਿੱਲੀ ਕਮੇਟੀ ਦੇ ਪ੍ਰਧਾਨ HARMEET SINGH KALKA ਬਾਰੇ ਗੱਲ ਕਰ ਰਿਹਾ, ਕਿਉਂਕਿ ਬੜਾ ਦੁੱਖ ਹੁੰਦਾ ਹੈ ਕਿ ਜਦੋਂ ਕੌਮ ਇਕਜੁੱਟ ਹੋ ਕੇ, ਨਿਰਸਵਾਰਥ ਹੋ ਕੇ, ਸੱਚੇ ਦਿਲੋਂ, ਤਨੋਂ ਮਨੋਂ ਧਨੋਂ ਇੱਕ ਸੰਘਰਸ਼, ਇੱਕ ਧੱਕੇ ਖਿਲਾਫ ਲੜਾਈ ਲੜ ਰਹੀ ਹੋਵੇ ਪੂਰੀ ਕੌਮ, ਖਾਸ ਕਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਉਪਰਾਲੇ ਕੀਤੇ ਜਾਣ, ਬੜਾ ਸਮੇਂ-ਸਮੇਂ ਤੇ ਹਰ ਇੱਕ ਪੱਖੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਰ ਇੱਕ ਸਾਰਥਕ ਕੋਸ਼ਿਸ਼ਾਂ ਕਰਕੇ ਇਹ ਮਸਲੇ ਦੇ ਹੱਲ ਵਾਸਤੇ ਉਪਰਾਲੇ ਕੀਤੇ ਜੋ ਕਰ ਰਹੇ ਨੇ। ਪਹਿਲਾਂ ਕਮੇਟੀ ਬਣੀ, ਉਸ ਕਮੇਟੀ ਦੇ ਵਿੱਚ ਵੀ ਇਸੇ ਹਰਮੀਤ ਕਾਲਕਾ ਨੇ ਵਿਘਨ ਪਾਇਆ ਬੀਜੇਪੀ ਆਰਐਸਐਸ ਦੇ ਕਹਿਣ ਤੇ। ਤੇ ਜੇ ਹੁਣ ਸੰਘਰਸ਼ ਚੱਲਿਆ ਦੁਬਾਰਾ ਰੂਪ ਰੇਖਾ ਉਲੀਕੀ, ਤੇ ਹੁਣ ਫੇਰ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿਨ ਰਾਤ ਮਿਹਨਤ ਕਰਕੇ ਸਮੁੱਚੇ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ ਨਾਲ, ਸਮੁੱਚੀਆਂ ਜਥੇਬੰਦੀਆਂ ਨਾਲ, ਸਮੁੱਚੇ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨਾਲ, ਫੈਡਰੇਸ਼ਨਾਂ ਨਾਲ, ਕਿਸਾਨ ਯੂਨੀਅਨਾਂ ਨਾਲ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਨਾਲ ਮੀਟਿੰਗਾਂ ਕਰਕੇ 20 ਤਰੀਕ ਵਾਲਾ ਪ੍ਰੋਗਰਾਮ ਸਫਲ ਬਣਾਉਣ ਵਾਸਤੇ ਬਹੁਤ ਦਿਨ ਰਾਤ ਮਿਹਨਤ ਕੀਤੀ। ਪਰ ਚਲੋ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਭੁੱਖ ਹੜਤਾਲ ਤੇ ਬੈਠੇ ਤਾਂ ਕੌਮ ਨੇ ਚਿੰਤਾ ਕੀਤੀ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਮੀਟਿੰਗ ਬੁਲਾਈ, ਪੰਜ ਸਿੰਘ ਸਾਹਿਬਾਨ ਨੇ ਫੇਰ ਕਮੇਟੀ ਬਣਾਈ। ਉਸ ਕਮੇਟੀ ਦੇ ਵਿੱਚ ਵੀ ਇਸ ਇਨਸਾਨ ਨੂੰ ਅਕਾਲ ਤਖਤ ਸਾਹਿਬ ਨੇ ਇਹਦੇ ਔਗਣਾਂ ਨੂੰ ਨਾ ਵੇਖਦੇ ਹੋਏ, ਜੋ ਅਸੀਂ ਮਹਿਸੂਸ ਕਰ ਰਹੇ ਹਾਂ, ਬਾਕੀ ਸਿੰਘ ਸਾਹਿਬ ਨੂੰ ਪਤਾ ਹੈ, ਉਹ ਵੱਡੇ ਆ, ਸੁਪਰੀਮੋ ਆ, ਉਹਨਾਂ ਦਾ ਆਦੇਸ਼ ਸਾਡੇ ਸਿਰ ਮੱਥੇ ਹੈ, ਪਰ ਸਾਨੂੰ ਜੋ ਲੋਕਾਂ ਨੂੰ ਪਤਾ ਹੈ ਕਿ ਹਰਮੀਤ ਕਾਲਕਾ ਉਹ ਇਨਸਾਨ ਹੈ ਜਿਹਨੇ ਕੌਮ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਮੁੱਚੀ ਦਿੱਲੀ ਕਮੇਟੀ ਬੀਜੇਪੀ ਦੇ ਝੋਲੀ 'ਚ ਪਾਤੀ। ਕੱਲੀ ਝੋਲੀ 'ਚ ਹੀ ਨਹੀਂ ਪਾਈ, ਜੇ ਬੀਜੇਪੀ ਕਹਿੰਦੀ ਹੈ ਵੀ ਜੰਤਰ ਮੰਤਰ ਦੇ ਵਿੱਚ ਕਿਸੇ ਨੂੰ ਲੰਗਰ ਨਹੀਂ ਦੇਣਾ ਤਾਂ ਕਾਲਕਾ ਨੇ ਬੰਦ ਕਰਤਾ। ਜੇ ਬੀਜੇਪੀ ਕਹਿੰਦੀ ਹੈ ਵੀ 84 ਦੇ ਜੋ ਲੜਾਈ ਲੜ ਰਹੇ ਆ ਵਕੀਲ, ਉਹਨਾਂ ਨੂੰ ਫੀਸ ਨਹੀਂ ਦੇਣੀ, ਤਾਂ ਕਾਲਕਾ ਨੇ ਬੰਦ ਕਰਤੀ। ਜੇ ਬੀਜੇਪੀ ਕਹਿੰਦੀ ਹੈ ਕਿ ਦਿੱਲੀ ਕਮੇਟੀ ਦਾ ਖਰਚਾ ਕਰੋ, ਸਮਾਗਮ ਰੱਖੋ, ਉੱਥੇ ਬੀਜੇਪੀ ਦੇ ਮੰਤਰੀ ਆ ਕੇ ਆਪਣੀ ਪਾਰਟੀ ਦੀਆਂ ਗੱਲਾਂ ਰੱਖ ਕੇ ਜਾਣਗੇ, ਸਰਕਾਰੀ ਸ਼ੋਅ ਬਣਾ ਦਿੰਦਾ ਹੈ। ਤੇ ਪਰ ਉਸ ਇਨਸਾਨ ਦੀਆਂ ਜੋ ਪੁਰਾਣੀ ਕਮੇਟੀ 12 ਮੈਂਬਰੀ ਤੋੜਨ 'ਚ ਵੱਡਾ ਯੋਗਦਾਨ ਸੀ, ਉਹਨੂੰ ਨਾ ਚਿਤਾਰਦੇ ਹੋਏ ਉਹ ਅਣਦੇਖੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਫੇਰ ਇਸ ਬੰਦੇ ਨੂੰ ਸਨਮਾਨ ਦਿੱਤਾ, ਪਾਇਆ 5 ਮੈਂਬਰੀ ਕਮੇਟੀ ਦੇ ਵਿੱਚ। ਪਰ ਉਸ ਦਿਨ ਤੋਂ ਫੇਰ ਤੁਸੀਂ ਵੇਖ ਲਓ ਕਿਵੇਂ ਇਹ ਇਨਸਾਨ ਉਂਗਲਾਂ ਚੱਕ ਰਿਹਾ ਵਾਰ-ਵਾਰ। ਕਦੇ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ, ਜਿਨ੍ਹਾਂ ਤੇ 4-5 ਵਾਰੀ NSA ਲੱਗਿਆ, 10 ਸਾਲ, 10, 10, 15 ਸਾਲ ਸਖਤ ਜੇਲ੍ਹਾਂ ਕੱਟੀਆਂ, ਸੰਘਰਸ਼ ਲੜਿਆ, ਤਸ਼ੱਦਦ ਝੱਲਿਆ, ਉਹਨਾਂ ਤੇ ਉਂਗਲ ਉਠਾਉਂਦੇ ਆ। ਹਾਲਾਂਕਿ ਜੋ ਆਪ ਹੈ ਸਿਆਸੀ ਵੀ ਹੈ ਕਾਲਕਾ ਸਾਹਿਬ, MLA ਚੋਣ ਵੀ ਲੜਦੇ ਆ, ਅਸੀਂ ਸਾਰੇ ਗਏ ਆ, ਸਾਰਾ ਪਤਾ ਹੀ ਆ ਸਾਨੂੰ ਉਹਨਾਂ ਦਾ, ਤੇ ਆਪ ਵੀ ਸਿਆਸੀ ਪਾਰਟੀ ਸਭ ਕੁਝ, ਤੇ ਉਹ ਉਂਗਲਾਂ ਉਠਾਉਂਦੇ ਆ ਉਹਨਾਂ ਬਾਰੇ। ਕਹਿੰਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਪ੍ਰਤੀ ਅਸੀਂ ਵੀ ਕਈ ਵਾਰੀ ਜਿਨ੍ਹਾਂ ਨਾਲ ਨਾਰਾਜ਼ ਹੋ ਜਾਂਦੇ ਆ ਵੀ ਪ੍ਰਧਾਨ ਜੀ ਤੁਸੀਂ ਬਾਹਲੀ ਨਿਮਰਤਾ ਰੱਖਦੇ ਹੋ, ਇਹ ਲੋਕ ਸਿਰ ਤੇ ਚੜ੍ਹਦੇ ਨੇ, ਪਰ ਉਹ ਵੱਡੇ ਐ, ਸਿਆਣੇ ਆ, ਤਜਰਬਾ, ਸੰਘਰਸ਼, ਲੰਮਾ ਸੰਘਰਸ਼ ਹੋ ਗਿਆ ਉਹਨਾਂ ਦਾ। ਉਹ ਫਰਾਖਦਿਲੀ ਦਿਖਾਉਂਦੇ ਹੋਏ ਹਰ ਇੱਕ ਗੱਲ ਤੇ ਕਦੇ ਵੀ ਕਿਸੇ ਦਾ ਤਲਖੀ ਨਾਲ ਜਵਾਬ ਨਹੀਂ ਦਿੱਤਾ, ਬੜੀ ਫਰਾਖਦਿਲੀ ਦਿਖਾਉਂਦੇ ਆ। ਪਰ ਇਹ ਲੋਕ ਘੱਟੋ ਘੱਟ ਹਰਮੀਤ ਕਾਲਕਾ ਵਰਗੇ ਇਹ ਤਾਂ ਸੋਚ ਲਿਆ ਕਰਨ ਵੀ ਅਸੀਂ ਕਿਹਨਾਂ ਤੇ ਉਂਗਲ ਚੱਕਦੇ ਆ। ਹਰਜਿੰਦਰ ਸਿੰਘ ਧਾਮੀ ਤੇ ਉਂਗਲ ਚੱਕਦੇ ਤੁਸੀਂ, ਜਿਨ੍ਹਾਂ ਨੇ ਤੇਰੇ ਇੱਕ ਇਨਸਾਨ ਦੇ ਕਹਿਣ ਤੇ ਤੂੰ ਇਤਰਾਜ਼ ਜਤਾਇਆ। ਹਾਲਾਂਕਿ ਅਸੀਂ ਸਾਡੇ ਮਨਾਂ ਸੀ ਵੀ ਇਕੱਲਾ ਹਰਮੀਤ ਕਾਲਕਾ ਹੀ ਕੌਮ ਹੋ ਗਈ, ਪੰਥ ਹੋ ਗਿਆ, ਇਕੱਲਾ ਉਹੀ ਪੰਥ ਹੈ, ਇਕੱਲਾ ਉਹੀ ਕੌਮ ਹੈ ਜਿਹੜਾ ਬੀਜੇਪੀ ਆਰਐਸਐਸ ਦੇ ਕਹਿਣ ਤੇ ਪੂਰੀ ਕੌਮ ਦੇ ਮਸਲਿਆਂ ਦੇ ਵਿੱਚ, ਕੌਮ ਦੇ ਸਾਰੇ ਸੰਘਰਸ਼ਾਂ ਦੇ ਵਿੱਚ ਖੜੋਤ ਪਾ ਰਿਹਾ, ਬਰੇਕਾਂ ਲਾ ਰਿਹਾ, ਨੁਕਸਾਨ ਕਰ ਰਿਹਾ, ਜੋ ਮੌਕਾ ਦੇ ਰਿਹਾ ਰਣਬੀਰ ਬਿੱਟੂ ਵਰਗੇ ਬੁੱਚੜਾਂ ਨੂੰ ਬੋਲਣ ਦਾ ਕਿ ਇਹ ਡਰਦੇ ਨਹੀਂ ਆਏ 20 ਤਰੀਕ ਨੂੰ। ਪਰ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਵੱਡਾ ਦਿਲ ਦਿਖਾਉਂਦੇ ਹੋਏ, ਫਰਾਖਦਿਲੀ ਦਿਖਾਉਂਦੇ ਹੋਏ ਕਿ ਜੇ ਇਸ ਕਾਲਕੇ ਨੇ ਇਤਰਾਜ਼ ਉਠਾਇਆ ਤਾਂ ਉਹਨਾਂ ਨੇ ਪ੍ਰੋਗਰਾਮ ਪੋਸਟਪੋਨ ਕੀਤਾ, ਰੱਦ ਨਹੀਂ ਕੀਤਾ, ਪੋਸਟਪੋਨ ਕੀਤਾ। ਹਾਲਾਂਕਿ ਪਤਾ ਕਿ ਕਾਲਕਾ ਜੀ ਨੇ ਕਿਹਦੇ ਕਹਿਣ ਤੇ ਚਿੱਠੀਆਂ ਲਿਖੀਆਂ, ਬੀਜੇਪੀ ਦੇ ਕਹਿਣ ਤੇ, ਜਿਹੜੀ ਬੀਜੇਪੀ ਦੇ ਖਿਲਾਫ ਪੂਰੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਗੁਰੂ ਨਾਨਕ ਨਾਮ ਲੇਵਾ ਸਿੱਖ ਕੌਮ ਵੱਡੀ ਗਿਣਤੀ 'ਚ 20 ਤਰੀਕ ਨੂੰ ਲੱਖਾਂ ਦੀ ਗਿਣਤੀ 'ਚ ਪਹੁੰਚਣਾ ਸੀ। ਸਾਨੂੰ ਪਤਾ ਹੈ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਉੱਥੇ ਪਹੁੰਚਣਾ ਸੀ, ਪਰ ਇਸ ਇਨਸਾਨ ਤੋਂ ਇਹ ਨਾ ਸੋਚਿਆ, ਇਹ ਨਾ ਵੇਖਿਆ ਕਿ ਮੈਨੂੰ ਅਕਾਲ ਤਖਤ ਸਾਹਿਬ ਨੇ ਐਡਾ ਸਨਮਾਨ ਦਿੱਤਾ, ਫਿਰ ਵੀ ਉਹ ਪ੍ਰੋਗਰਾਮ ਤੇ ਇਤਰਾਜ਼ ਉਠਾਏ। ਸਰਦਾਰ ਹਰਜਿੰਦਰ ਸਿੰਘ ਧਾਮੀ ਦਰਵੇਸ਼ ਇਨਸਾਨ ਤੇ ਸਵਾਲ ਉਠਾਏ, ਉਹਨਾਂ ਦੀ ਨੀਅਤ ਤੇ ਸਵਾਲ ਉਠਾਏ, ਪਰ ਉਹਨਾਂ ਨੇ ਵੱਡਾ ਦਿਲ ਦਿਖਾਉਂਦੇ ਹੋਏ ਇਸ ਇਨਸਾਨ ਦੇ ਇਤਰਾਜ਼ ਕਰਕੇ ਵੀ ਪੰਥ ਇਕੱਠਾ ਰਹੇ, ਇਹ ਮਸਲਾ ਅਸੀਂ ਹੱਲ ਕਰਨਾ। ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੀ ਇੱਕੋ ਹੀ ਮਨਸਾ, ਇੱਕੋ ਹੀ ਸੋਚ ਹੈ, ਇੱਕੋ ਹੀ ਮਕਸਦ ਲੈ ਕੇ ਚੱਲੇ ਹੋਏ ਹੈ ਵੀ ਇਹ ਮਸਲਾ ਅਸੀਂ ਹੱਲ ਕਰਨਾ, ਤਾਂ ਉਹਨਾਂ ਨੇ ਪੋਸਟਪੋਨ ਕਰਤਾ। ਪਰ ਇਹ ਇਨਸਾਨ ਫੇਰ ਉਸੇ ਮਤਲਬ ਬੀਜੇਪੀ ਦੇ ਕਹਿਣ ਤੇ ਧਮਕੀਆਂ ਦਿੰਦਾ, ਦੁਬਾਰੇ ਹਰ ਅੱਧੇ ਘੰਟੇ ਬਾਅਦ, ਹਰ ਘੰਟੇ ਬਾਅਦ ਪ੍ਰੈਸ ਕਾਨਫਰੰਸ ਕਰ ਦਿੰਦਾਗਾ। ਫੇਰ ਹੁਣ ਕਹਿਤਾ ਅਕੇ ਜੀ ਕਰ ਲਓ ਪ੍ਰੋਗਰਾਮ ਪੋਸਟਪੋਨ ਹੋ ਕੇ, ਤੁਸੀਂ ਐਂ ਕੀਤਾ ਉਹ ਕੀਤਾ, ਉਹ ਤੇ ਸਵਾਲ ਉਠਾਤੇ। ਮੈਂ ਤਾਂ ਪੋਸਟਪੋਨ ਵਾਪਸ ਕਰਨ ਵਾਲਾ ਪ੍ਰੋਗਰਾਮ ਵਾਲੀ ਚੀਜ਼ ਐਪਲੀਕੇਸ਼ਨ ਵਾਪਸ ਲੈਣਾ। ਇਹ ਹਰਮੀਤ ਕਾਲਕਾ ਯਾਰ ਕੋਈ ਕਿਰਦਾਰ ਵੀ ਹੁੰਦਾ ਬੰਦੇ ਦਾ, ਕੋਈ ਸਟੈਂਡ ਵੀ ਹੁੰਦਾ ਹੈ, ਕੋਈ ਕਰੈਕਟਰ ਵੀ ਹੁੰਦਾ ਹੈ। ਠੀਕ ਹੈ ਦਿੱਲੀ ਦੀਆਂ ਸੰਗਤਾਂ ਤੋਂ ਗਲਤੀ ਹੋ ਗਈ ਤੈਨੂੰ, ਠੀਕ ਹੈ ਅਕਾਲੀ ਦਲ ਦਾ ਸੇਵਾਦਾਰ ਸਮਝ ਕੇ ਵੋਟਾਂ ਪਾਤੀਆਂ ਤੇ ਪ੍ਰਧਾਨ ਬਣਾਤਾ, ਤੇ ਅੱਜ ਤੂੰ ਕੀ ਕਰ ਰਿਹਾ? ਕੌਮ ਨਾਲ ਗਦਾਰੀ ਕਰ ਰਿਹਾ, ਵਾਰ-ਵਾਰ ਗਦਾਰੀ ਕਰ ਰਿਹਾ ਤੇ ਵਾਰ-ਵਾਰ ਅਕਾਲ ਤਖਤ ਸਾਹਿਬ ਤੇ ਉਂਗਲਾਂ ਚੱਕ ਰਿਹਾ।
ਮੇਰੀ ਵੀ ਇੱਕ ਨਿਮਾਣੇ ਸਿੱਖ ਹੋਣ ਦੇ ਨਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਇਨਸਾਨਾਂ ਨੂੰ ਕਮੇਟੀਆਂ 'ਚ ਪਾਉਣ ਤੋਂ ਪਹਿਲਾਂ ਵੀ ਵਿਚਾਰਿਆ ਜਾਵੇ। ਚਲੋ ਜੇ ਚਲੋ ਮਾਂ ਅਕਾਲ ਦਾ ਮਾਈ ਬਾਪ ਹੈ ਅਕਾਲ ਤਖਤ ਸਾਡਾ, ਸਾਰੀਆਂ ਗਲਤੀਆਂ ਨਾ ਚਿਤਾਰਦੇ ਹੋਏ ਤੁਸੀਂ ਫੇਰ ਪਾਇਆ ਤੇ ਫੇਰ ਇਹ ਇਨਸਾਨ ਉਹੀ ਕੰਮ ਕਰ ਰਿਹਾ, ਉਹੀ ਕਿਰਦਾਰ ਨਿਭਾ ਰਿਹਾ, ਉਹੀ ਦੋਗਲਾਪਨ, ਬੀਜੇਪੀ ਦੀ ਬੋਲੀ ਬੋਲ ਬੋਲ, ਸਿਰਫ ਸੈਂਟਰ ਸਰਕਾਰ ਦੀ ਬੋਲੀ ਬੋਲ, ਜਾਂ ਬੰਦੀ ਸਿੰਘਾਂ ਦੇ ਪ੍ਰੋਗਰਾਮ 'ਚ ਜੋ ਏਕਤਾ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ ਸਰਦਾਰ ਹਰਜਿੰਦਰ ਸਿੰਘ ਧਾਮੀ, ਉਹਦੇ ਵਿੱਚ ਤਰੇੜਾਂ ਪਾਉਣ ਦੀ ਕੋਸ਼ਿਸ਼ ਕਰ ਰਹੇ। ਇੱਕ ਵਾਰ ਨਹੀਂ ਬੋਲਿਆ, ਦੋ ਵਾਰ ਨਹੀਂ ਬੋਲਿਆ, ਤਿੰਨ ਵਾਰ, ਰੋਜ਼ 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 ਬਿੰਦੇ ਬਿੰਦੇ ਮਿੰਟ ਮਿੰਟ ਬਾਅਦ ਬੋਲ ਰਿਹਾ। ਸੋ ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬਾਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਇਨਸਾਨ ਨੂੰ ਇਹੋ ਜਿਹੀਆਂ ਕਮੇਟੀਆਂ 'ਚੋਂ ਕੱਢਿਆ ਜਾਵੇ ਜਿਨ੍ਹਾਂ ਦਾ ਕਿਰਦਾਰ ਹੀ ਨਹੀਂ, ਜਿਨ੍ਹਾਂ ਨੂੰ ਹਜਮ ਹੀ ਨਹੀਂ ਹੋ ਰਿਹਾ ਸਤਿਕਾਰ, ਇਹੋ ਜਿਹੇ ਇਨਸਾਨਾਂ ਨੂੰ ਇਹ ਕਮੇਟੀਆਂ 'ਚੋਂ ਕੱਢਿਆ ਜਾਵੇ। ਮੈਂ ਤਾਂ ਹੈਰਾਨ ਹੈ ਕਿ ਜਿਹੜਾ ਬੰਦਾ ਰੋਜ਼ ਕਦੇ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਇੱਕ ਮੈਂ ਸਮਝਦਾ ਸਾਰੇ ਪਰਿਵਾਰ ਬਾਰੇ ਪਤਾ ਹੈ ਕਿ ਕਿੰਨੀ ਨਿਤਨੇਮੀ ਫੈਮਿਲੀ ਹੈ, ਗੁਰਸਿੱਖ ਫੈਮਿਲੀ ਹੈ, ਜਿਨ੍ਹਾਂ ਨੇ ਇਕੱਲੇ ਆਪ ਹੀ ਨਹੀਂ ਪ੍ਰਧਾਨ ਹੋਣ ਦੇ ਨਾਂ ਤੇ ਸਮੁੱਚੀ ਪਾਰਟੀ ਨੂੰ 3 ਦਿਨ ਗੁਰੂ ਚਰਨਾਂ 'ਚ ਲਿਆ ਕੇ ਸਥਾਪਨਾ ਦਿਵਸ ਤੇ ਜਿੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਤੇ 3 ਦਿਨ ਆਪ ਹੀ ਨਹੀਂ ਪੂਰੀ ਪਾਰਟੀ ਨਾਲ ਲੈ ਕੇ ਸੇਵਾ ਕੀਤੀ। ਸਮੁੱਚੇ ਵਰਕਰ ਸਾਹਿਬਾਨ ਨੂੰ ਕਿਹਾ ਵੀ ਚਲੋ ਸੇਵਾ ਕਰੀਏ ਆਪਾਂ, 3 ਦਿਨ ਸੇਵਾ ਕੀਤੀ। ਤੇ ਇਹ ਬੰਦਾ ਉਸ ਅਖੰਡ ਪਾਠ ਸਾਹਿਬ ਨੂੰ ਸੇਵਾ ਨੂੰ ਇੱਕ ਸ਼ੋਅ ਹੀ ਦੱਸਦਾ, ਡਰਾਮਾ ਹੀ ਦੱਸਦਾ ਇਹ ਬੰਦਾ। ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪੁਰਾਣੀ ਪਾਰਟੀ, 103 ਸਾਲ ਪੁਰਾਣੀ ਪਾਰਟੀ, ਸਿੱਖ ਕੌਮ ਦੀ ਬਾੜ, ਸ਼ਹੀਦਾਂ ਦੀ ਜਥੇਬੰਦੀ, ਤੇ ਉਸ ਦੇ ਸਥਾਪਨਾ ਦਿਵਸ ਤੇ ਜਦੋਂ ਅਰਦਾਸ ਬੇਨਤੀ ਹੁੰਦੀ ਹੈ ਉਹਨੂੰ ਇਹ ਸ਼ੋਅ ਹੀ ਦੱਸਦਾ, ਡਰਾਮਾ ਹੀ ਦੱਸਦਾ ਇਹ ਬੰਦਾ। ਇਹਦੀ ਬੋਲੀ ਦੇਖੋ। ਤੇ ਜੇ ਫਰਾਖਦਿਲੀ ਦਿਖਾਈ ਹੈ, ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਵੀ ਅਸੀਂ ਚਾਹੇ ਹਰ ਰੋਜ਼ ਅਰਦਾਸ ਕਰਦੇ ਹਾਂ, ਪਰ ਅੱਜ ਅਸੀਂ ਅਕਾਲੀ ਦਲ ਦੇ ਸਥਾਪਨਾ ਦਿਵਸ ਤੇ ਜਾਣੇ ਅਣਜਾਣੇ ਚ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਮੰਗਦੇ ਹਾਂ ਪੂਰੀ ਕੌਮ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਸਿੱਖ ਕੌਮ ਤੋਂ। ਤੇ ਇਹ ਬੰਦਾ ਫੇਰ ਵੀ ਸਵਾਲ ਉਠਾਉਂਦਾ। ਕਿਹਦੇ ਕਹਿਣ ਤੇ? ਦਿੱਲੀ ਦੇ ਕਹਿਣ ਤੇ। ਤੇ ਆਪ ਆਪਣੇ ਨਹੀਂ ਕਦੇ ਝਾਤੀ ਮਾਰੀ ਵੀ ਮਾਫੀ ਮੰਗਣਾ ਵਾਸਤੇ ਗੁਰੂ ਦੇ ਸਿੱਖ ਦੇ ਮਨ 'ਚ ਨਿਮਰਤਾ ਹੋਣੀ ਚਾਹੀਦੀ ਹੈ, ਫੇਰ ਮੰਗ ਸਕਦਾ ਹੈ। ਆ ਜਰਮਲ ਸਿੰਘ ਫੱਗੂ ਵਾਲੇ ਨੇ ਜਿਹੜੇ ਸਵਾਲ ਉਠਾਏ ਸੀ, ਸੋਚੋ, ਮਹਿਸੂਸ ਕਰੋ ਕੀ ਕਿਹਾ ਉਹਨਾਂ ਨੇ, ਕਿੱਥੇ ਕਿੰਨੇ ਨਿਘਾਰ ਵੱਲ ਤੁਸੀਂ ਦਿੱਲੀ ਕਮੇਟੀ ਨੂੰ ਲੈ ਗਏ। ਕਿਤੇ ਇਹ ਐਲੀਗੇਸ਼ਨ ਲੱਗਣ ਵੀ ਬਲੈਕ ਮਨੀ ਵਾਈਟ ਮਨੀ ਚਿੱਟੀ, ਬਲੈਕ ਮਨੀ ਚਿੱਟੀ ਕਰਤੀ, ਵਾਈਟ ਮਨੀ ਬਲੈਕ ਕਰਤੀ, ਬਲੈਕ ਮਨੀ ਵਾਈਟ ਕਰਤੀ, ਤੁਸੀਂ ਇਹ ਡਰੱਗ ਵਾਲੀ ਮਨੀ ਦਾ ਸਵਾਲ ਉੱਠਣ। ਜੇ ਨੈਤਿਕਤਾ ਹੁੰਦੀ HARMEET SINGH KALKA ਸਿਆਂ, ਤੂੰ ਉਦਣ ਹੀ ਅਸਤੀਫਾ ਦੇ ਦਿੰਦਾ ਤੇ ਇੰਡੀਪੈਂਡੈਂਟ ਇਨਕੁਆਰੀ ਕਰਾਉਂਦਾ ਜੇ ਤੂੰ ਅਸਲ ਸਿੱਖ ਹੁੰਦਾ।
ਪਰ ਤੂੰ ਤਾਂ ਬਦਨਾਮ ਕਰਨ ਲੱਗਿਆ ਹੋਇਆ ਕੌਮ ਨੂੰ। ਕੌਮ ਨੇ ਮਾਫ ਨਹੀਂ ਕਰਨਾ ਕਦੇ ਵੀ। ਮੈਂ ਤੇ ਇਹ ਵੀ ਬੇਨਤੀ ਕਰੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿ ਤੁਸੀਂ ਮਾਣ ਸਮਝ ਕੇ ਵੀ ਦਿੱਲੀ ਕਮੇਟੀ ਕੌਮ ਦੀ ਹੈ, ਉਹਦਾ ਪ੍ਰਧਾਨ ਵੀ ਕੌਮ ਦਾ, ਇਹ ਸਮਝ ਕੇ ਜੇ ਉਹਨੂੰ ਇਸ ਕਮੇਟੀ 'ਚ ਪਾਇਆ ਸੀ ਤਾਂ ਉਹ ਮਸਲਿਆਂ ਤੇ ਵੀ ਪੜਤਾਲ ਹੋਵੇ ਜੋ ਕੈਨੇਡਾ ਵਾਸੀ ਜਰਮਲ ਫੱਗੂ ਵਾਲੇ ਨੇ ਇਹ ਦਿੱਲੀ ਕਮੇਟੀ ਬਾਰੇ, ਕਾਲਕਾ ਹੋਰਿਆਂ ਬਾਰੇ ਕੀਤੇ ਆ, ਉਹਦੀ ਵੀ ਪੜਤਾਲ ਹੋਵੇ। ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਪੜਤਾਲ ਕੀਤੀ ਜਾਵੇ, ਫੇਰ ਵੇਖਦੇ ਆ ਇਹ ਲੋਕ। ਪਰ ਇਹ ਨਸੀਹਤਾਂ ਦਿੰਦੇ ਆ ਲੋਕ ਤਾਂ ਅਕਾਲ ਤਖਤ ਸਾਹਿਬ ਨੂੰ। ਅਕਾਲ ਤਖਤ ਸਾਹਿਬ ਕਮੇਟੀ ਬਣਾਉਂਦੇ ਨਹੀਂ ਹਜੇ ਤੇ ਪਹਿਲਾਂ ਸਵਾਲ ਖੜੇ ਕਰਨ ਲੱਗ ਜਾਂਦਾ, ਮੀਟਿੰਗ ਹੁੰਦੀ ਨਹੀਂ, ਇਹ ਸਵਾਲ ਖੜੇ ਕਰਨ ਲੱਗ ਜਾਂਦਾ। ਸੋ ਇਸ ਕਰਕੇ ਬੇਨਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬਾਨ ਨੂੰ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਕਿ ਤਿੰਨ ਦਿਨਾਂ ਦਾ ਮਨ 'ਚ ਬਹੁਤ ਬਲਬਲੇ, ਬਹੁਤ ਜਜ਼ਬਾਤ, ਲੋਕਾਂ ਦੇ ਫੋਨ ਆ ਰਹੇ ਸੀ ਵਾਰ-ਵਾਰ, ਬਹੁਤ ਫੋਨ ਆਏ, ਬਹੁਤ ਸਵਾਲ ਉਠਾ ਰਹੇ ਸੀ ਵੀ ਪ੍ਰੋਗਰਾਮ ਰੱਦ ਕਿਉਂ? ਰੱਦ ਨਹੀਂ ਹੋਇਆ, ਪੋਸਟਪੋਨ ਹੋਇਆ, ਕਰਾਂਗੇ, ਪੂਰਾ ਜਾਹੋ ਜਲਾਲ ਨਾਲ ਕਰਾਂਗੇ। ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਦੀ ਅਗਵਾਈ ਦੇ ਵਿੱਚ ਪੂਰੀ ਕੌਮ ਕਿ ਜਿਹੜੀ ਇਹ ਦੇਸ਼ ਆਜ਼ਾਦ ਹੋਣ ਤੋਂ 25 ਸਾਲ ਪਹਿਲਾਂ ਆਜ਼ਾਦ ਹੋਈ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਕੌਮ ਦੀ ਆਵਾਜ਼ 26 ਲੱਖ ਫਾਰਮ ਦਿੱਲੀ 'ਚ ਉਹ ਅਸੀਂ ਕੌਮ ਦੀ ਅਗਵਾਈ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਲੈ ਕੇ ਜਾਵਾਂਗੇ, ਦੇਵਾਂਗੇ। ਪਰ ਜੇ ਕਾਲਕਾ ਸਿਆਂ ਤੂੰ ਕਹਿਣਾ ਵੀ ਮੈਂ, ਕਿਉਂਕਿ ਜਦੋਂ ਪ੍ਰੋਗਰਾਮ ਪੋਸਟਪੋਨ ਹੋਇਆ ਉਦੋਂ ਬਾਅਦ ਤੇਰੀ ਉਹਦੀ ਪ੍ਰੈਸ ਕਾਨਫਰੰਸ ਆਈ ਸੀ, ਉਹਦੀ ਕਿਹਾ ਸੀ ਤੂੰ ਕਿ ਮੈਂ ਨਾਲੇ ਸਵਾਗਤ ਵੀ ਕਰਦਾ ਵੀ ਕੌਮ ਦੇ ਹਿੱਤ ਵਾਸਤੇ ਹੈ, ਤੂੰ ਇਹ ਕਿਹਾ, ਤੇ ਫਿਰ ਚੱਲ ਜੇ ਕੌਮ ਦੇ ਹਿੱਤ ਵਾਸਤੇ ਕਰਾ ਭਾਈ, ਸਾਰੀ ਕੌਮ ਧੰਨਵਾਦ ਕਰੂ। ਜੇ ਤੈਨੂੰ ਇੰਨੇ ਮਾਣ ਹੈ ਆਪਦੀ ਦਿੱਲੀ ਤੇ, ਆਪਦੀ ਸਰਕਾਰ ਤੇ, ਸਟੇਟ ਤੇ, ਸੈਂਟਰ ਤੇ, ਬੀਜੇਪੀ ਤੇ, ਤਾਂ ਕਰਾ ਮਸਲਾ ਹੱਲ। ਸਾਰੇ ਕਹਾਂਗੇ ਵੀ ਠੀਕ ਹੈ ਭਾਈ, ਐਵੇਂ ਨਹੀਂ ਤੂੰ ਕੌਮ ਦੇ ਪ੍ਰੋਗਰਾਮਾਂ 'ਚ ਖਲਲ ਪਾ ਰਿਹਾ ਸੀ, ਵੀ ਠੀਕ ਹੈ ਤੇਰੀ ਸੈਟਿੰਗ ਸੀ, ਕਰਾ ਫਿਰ। ਨਹੀਂ ਫਿਰ ਕੌਮ ਕਦੇ ਵੀ ਮਾਫ ਨਹੀਂ ਕਰੂ, ਕਿਉਂਕਿ ਇੱਕ ਪ੍ਰੈਸ ਕਾਨਫਰੰਸ ਕਰਦੇ ਹੋ, ਸਵਾਗਤ ਕਰਦੇ ਹੋ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਪ੍ਰਧਾਨ ਸ਼੍ਰੋਮਣੀ ਕਮੇਟੀ ਦੀਆਂ, ਦੂਜੀ ਦੇ ਵਿੱਚ ਕਹਿੰਦੇ ਹੋ ਕਿ ਤੁਸੀਂ ਕਰ ਲਓ ਜੀ, ਮੈਨੂੰ ਪਤਾ ਹੈ ਤੁਸੀਂ ਕਿਹਦੇ ਕਹਿਣ ਤੇ ਰੱਦ ਕੀਤਾ, ਮੇਰੇ ਕਹਿਣ ਤੇ ਰੱਦ ਨਹੀਂ ਕੀਤਾ, ਮੇਰੀ ਚਿੱਠੀ ਤੇ ਪੋਸਟਪੋਨ ਨਹੀਂ ਕੀਤਾ। ਕਿਤੇ ਤੂੰ ਫੇਰ ਇਹ ਕਹਿਣਾ ਵੀ ਇਹ ਖੇਡ ਹੈ। ਸੋ ਇਸ ਕਰਕੇ ਕੌਮ ਵੇਖ ਰਹੀ ਹੈ, ਕੌਮ ਸਮਝ ਰਹੀ ਹੈ, ਕੌਮ ਮਹਿਸੂਸ ਕਰ ਰਹੀ ਹੈ। ਪਰ ਬੇਨਤੀ ਹੈ ਕਿ ਉਂਗਲ ਚੱਕਣ ਤੋਂ ਪਹਿਲਾਂ ਵੇਖ ਲਿਆ ਕਰੀਏ ਵੀ ਕਿਸ ਇਨਸਾਨ ਤੇ ਚੱਕ ਰਹੇ ਆ। ਤੈਨੂੰ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਦੇ ਬਰੋਬਰ ਬਿਠਾਤਾ ਸੀ ਸਿੰਘ ਸਾਹਿਬਾਨ ਨੇ ਬਿਠਾਇਆ। ਹਾਲਾਂਕਿ ਜੇ ਤੁਲਨਾ ਕਰੀਏ ਤੁਹਾਡੀ ਤੇ ਹਰਜਿੰਦਰ ਸਿੰਘ ਧਾਮੀ ਜੀਆਂ ਦੀ, ਬਹੁਤ ਫਰਕ ਹੈ। ਸਰਦਾਰ ਹਰਜਿੰਦਰ ਸਿੰਘ ਧਾਮੀ ਉਹ ਇਨਸਾਨ ਨੇ, ਦਰਵੇਸ਼ ਇਨਸਾਨ, ਜੋ ਕਦੇ ਵੀ ਜਿਨ੍ਹਾਂ ਨੇ ਇਹ ਨਿੱਜੀ ਹਉਮੈ, ਜਿਵੇਂ ਤੇਰੇ 'ਚ ਹਉਮੈ ਵੜੀ ਹੋਈ ਹੈ, ਜਿਹਦੇ 'ਚ 1% ਵੀ ਨਹੀਂ, ਤੈਨੂੰ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਬਰੋਬਰ ਬਿਠਾਇਆ ਜੀ, ਤੂੰ ਕਾਬਲ ਲਾਇਕ ਨਹੀਂ ਸੀਗਾ, ਪਰ ਤੈਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਬਰੋਬਰ ਬਿਠਾਇਆ ਸਮਝਿਆ। ਪਰ ਤੂੰ ਆਪਣੇ ਜੋ ਵਾਰ-ਵਾਰ ਕਦੇ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਵਾਲ ਉਠਾਉਣੇ ਹੋ, ਕਦੇ ਸਰਦਾਰ ਵਿਰਸਾ ਸਿੰਘ ਵਲਟੋਹਾ ਤੇ ਉਠਾਉਣੇ ਹੋ, ਕਦੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਠਾ ਦਿੰਦੇ ਹੋ, ਕਿਉਂਕਿ ਜੋ ਕਮੇਟੀ ਬਣੀ ਹੈ ਤੂੰ ਉਹ ਤੇ ਸਵਾਲ ਉਠਾਤੇ, ਤਾਂ ਮਤਲਬ ਵੀ ਜੇ ਤੈਨੂੰ ਪਾਇਆ ਤਾਂ ਚੰਗੀ ਗੱਲ ਹੈ, ਜਥੇਦਾਰ ਸਾਹਿਬਾਨ ਦੀ ਸਿਆਣੀ ਸੋਚ ਹੈ। ਤੇ ਜਥੇ ਸਰਦਾਰ ਵਿਰਸਾ ਸਿੰਘ ਵਲਟੋਹਾ ਜਿਹਦੀ ਕੌਮ ਵਾਸਤੇ ਕੁਰਬਾਨੀ ਹੈ, ਸੰਘਰਸ਼ ਹੈ, ਜੇਲ੍ਹਾਂ ਕੱਟੀਆਂ, ਤੇ ਉਹ ਉਹਦੇ ਵਾਰੀ ਗਲਤ ਹੋ ਗਿਆ। ਤੇਰੀ ਕੀ ਕੁਰਬਾਨੀ ਹੈ ਭਾਈ ਦੱਸ? ਵਿਰਸਾ ਸਿੰਘ ਵਲਟੋਹਾ ਬਾਰੇ ਸਾਰਾ ਪਤਾ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਬਾਰੇ ਸਾਰਾ ਪਤਾ ਹੈ ਕਿ ਕਿਸ ਤਰ੍ਹਾਂ ਸਿੱਖ ਸੰਘਰਸ਼ ਦੇ ਵਿੱਚ ਨੌਜਵਾਨਾਂ ਦੇ ਕੇਸ ਬੱਸਾਂ ਤੇ ਜਾ ਜਾ ਕੇ ਠੰਡ ਦੇ ਵਿੱਚ, ਗਰਮੀ ਦੇ ਵਿੱਚ ਕੋਰਟਾਂ ਦੇ ਮੂਹਰੇ ਖੜ੍ਹ ਖੜ੍ਹ ਕੇ ਕੇਸ ਲੜੇ, ਤੇ ਅੱਜ ਵੀ ਉਸੇ ਤਨੋਂ ਮਨੋਂ ਧਨੋਂ ਉਹ ਪੈਰਵਾਈ ਕਰ ਰਹੇ ਹੈ। ਤੇਰੇ ਵਰਗੇ, ਤੁਹਾਡੇ ਵਰਗੇ ਬਹੁਤ ਇਨਸਾਨ ਰੁਕਾਵਟਾਂ ਪਾਉਣ ਵਾਲੇ ਆ ਰਹੇ ਨੇ, ਆਉਣਗੇ, ਪਰ ਗੁਰੂ ਤੇ ਭਰੋਸਾ ਰੱਖਣ ਵਾਲੇ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ, ਗੁਰੂ ਤੇ ਨਿਹਚਾ ਰੱਖ ਕੇ ਉਹ ਚੱਲੇ ਹੋਏ। ਅਸੀਂ ਉਹਨਾਂ ਨੂੰ ਨੇੜਿਓਂ ਵੇਖਦੇ ਹਾਂ, ਮੀਟਿੰਗਾਂ ਅਟੈਂਡ ਕਰਦੇ ਹਾਂ। ਉਹਨਾਂ ਦਿਲ 'ਚ ਦਰਦ ਹੈ ਕਿ ਜੇ ਮੈਨੂੰ ਗੁਰੂ ਨੇ ਸੇਵਾ ਦਿੱਤੀ ਹੈ, ਪਹਿਲਾਂ ਮੈਂ ਕੋਰਟਾਂ 'ਚ ਕੇਸ ਲੜਦਾ ਸੀ ਤੇ ਅੱਜ ਵੱਡੀ ਸੰਸਥਾ ਦੀ ਜੇ ਮੈਨੂੰ ਸੇਵਾ ਮਿਲੀ ਹੈ ਤਾਂ ਮੈਂ ਇਹ ਬੰਦੀ ਸਿੰਘਾਂ ਨੂੰ ਰਿਹਾ ਕਰਾ ਸਕਾਂ। ਉਹਨਾਂ ਦੇ ਮਨ 'ਚ ਇਹੀ ਦਰਦ ਹੈ, ਤਾਂਹੀਓ ਐਡੇ ਵੱਡੇ, ਐਡਾ ਜਾਹੋ ਜਲਾਲ ਕੌਮ ਦਾ ਹੋਣ ਦੇ ਬਾਵਜੂਦ ਜੋ ਦਿੱਲੀ ਕੂਚ ਕਰਨ ਦੀ ਤਿਆਰੀ ਸੀ, ਲੋਕ ਫੋਨ ਕਰ ਰਹੇ ਸੀ ਵੀ ਇੰਨੀਆਂ ਬੱਸਾਂ ਜਾਣਗੀਆਂ, ਇੱਥੋਂ ਇੰਨੀ ਸੰਗਤ ਜਾਊ, ਇੱਥੇ ਇੰਨੀਆਂ ਬੱਸਾਂ ਦਿਓ, ਇੰਨੇ ਮਹਾਂਪੁਰਸ਼ ਸੰਗਤ ਲੈ ਕੇ ਜਾਊ, ਕਿਸਾਨ ਯੂਨੀਅਨਾਂ ਸੰਗਤਾਂ ਲੈ ਕੇ ਜਾਣਗੀਆਂ, ਤੇ ਪਰ ਐਡਾ ਜਾਹੋ ਜਲਾਲ ਸਿਰਫ ਤੇਰੇ ਵਰਗੇ ਇੱਕ ਇਨਸਾਨ ਨਾਲੇ ਪਤਾ ਕਿ ਤੂੰ ਸ਼ਰਾਰਤ ਕਰ ਰਿਹਾ, ਕਾਲਕਾ ਸ਼ਰਾਰਤ ਕਰ ਰਿਹਾ, HARMEET SINGH KALKA, ਪਰ ਫਿਰ ਵੀ ਕੌਮ ਦੇ ਹਿੱਤ ਰੱਖਦੇ ਹੋਏ ਪ੍ਰਧਾਨ ਸਾਹਿਬ ਨੇ ਪ੍ਰੋਗਰਾਮ ਪੋਸਟਪੋਨ ਕੀਤਾ, ਪਰ ਤੂੰ ਫਿਰ ਵੀ ਉਂਗਲਾਂ ਚੱਕਣੋਂ ਨਹੀਂ ਹਟ ਰਿਹਾ, ਤਾਂ ਇਹ ਤੇਰੀ ਮਨਸ਼ਾ ਕਲੀਅਰ ਹੁੰਦੀ ਹੈ, ਕਿਤੇ ਨਾ ਕਿਤੇ ਏਜੰਸੀਆਂ ਦੇ ਹੱਥਾਂ 'ਚ ਖੇਡ ਰਿਹਾ, ਨਿੱਜੀ ਸਵਾਰਥਾਂ ਵਾਸਤੇ, ਨਿੱਜੀ ਲਾਲਚ ਵਾਸਤੇ, ਜਾਂ ਉਹ ਬੰਦੀ ਸਿੰਘਾਂ ਦੇ ਪ੍ਰੋਗਰਾਮ ਨੂੰ ਤੂੰ ਸਫਲ ਨਹੀਂ ਹੋਣ ਦੇਣਾ ਚਾਹੁੰਦਾ, ਪ੍ਰੈਸ਼ਰ ਨਹੀਂ ਪਾਉਣ ਦੇਣਾ ਚਾਹੁੰਦਾ। ਚਲੋ ਠੀਕ ਹੈ, ਵਧੀਆ ਪੋਸਟਪੋਨ ਹੋਇਆ, ਤੂੰ ਹੱਲ ਕਰਾ, ਤੇ ਨਹੀਂ ਸਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਸਰਕਾਰਾਂ ਨੂੰ ਝੁਕਾਇਆ ਜਾਂਦਾ, ਸਰਕਾਰਾਂ ਨੂੰ ਮਨਾਇਆ ਜਾਂਦਾ। ਮੈਂ ਫੇਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਨਿਮਰ ਇੱਕ ਸਿੱਖ ਹੋਣ ਦੇ ਨਾਤੇ ਬੇਨਤੀ ਕਰੂੰ ਕਿ ਇਹੋ ਜਿਹੇ ਲੋਕਾਂ ਨੂੰ ਐਡੀ ਵੱਡੀ ਨੁਮਾਇੰਦਗੀ ਚੋਂ, ਕਮੇਟੀ ਚੋਂ ਕੱਢ ਕੇ ਕੋਈ ਯੋਗ ਇਨਸਾਨ ਜੋ ਕੱਦ ਬੁੱਤ ਹੋਣ ਜਿਨ੍ਹਾਂ ਦੇ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਵਰਗੇ ਇਨਸਾਨ, ਹੋਰ ਚੰਗਾ ਇਨਸਾਨ ਉਹਨਾਂ ਵਰਗਾ ਪਾਓ, ਨਾ ਕਿ ਇਹੋ ਜਿਹਾ ਜੋ ਜਿਨ੍ਹਾਂ ਨੂੰ ਨਾ ਰਿਸਪੈਕਟ ਸਤਿਕਾਰ ਬਰਦਾਸ਼ਤ ਹੁੰਦੀ ਹੈ, ਸਿਰਫ ਜੋ ਸਰਕਾਰ ਸੈਂਟਰ ਕਹਿੰਦੀ, ਦਿੱਲੀ ਕਹਿੰਦੀ ਹੈ, ਉਹ ਬੋਲ ਕੇ ਖਲਲ ਪਾਉਂਦਾ ਤੇ ਰਣਬੀਰ ਬਿੱਟੂ ਵਰਗੇ ਬੁੱਚੜ ਪਰਿਵਾਰਾਂ ਨੂੰ ਮੌਕਾ ਦਿੰਦਾ ਹੈ ਬੋਲਣ ਦਾ ਇਹ ਇਨਸਾਨ। ਤੁਸੀਂ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਰਦੇ ਹੋ?
ਸਰਦਾਰ ਸੁਖਬੀਰ ਸਿੰਘ ਬਾਦਲ ਲਿਆਕਤਮੰਦ ਇਨਸਾਨ ਹੈ, ਸਿਧਾਂਤਾਂ ਤੇ ਚੱਲਣ ਵਾਲਾ ਇਨਸਾਨ ਹੈ, ਜਿਨ੍ਹਾਂ ਬਾਰੇ ਸਿਆਸੀ ਵਿਰੋਧੀ ਚਾਹੇ ਕਿਸੇ ਪਾਰਟੀ 'ਚ ਹੈ, ਕਾਂਗਰਸ, ਆਮ ਆਦਮੀ, ਬੀਜੇਪੀ, ਕਿਸੇ ਪਾਰਟੀ 'ਚ ਸਿਆਸੀ ਵਿਰੋਧੀ ਨੂੰ ਜਦੋਂ ਕੋਈ ਪੱਤਰਕਾਰ ਸਵਾਲ ਕਰਦਾ ਨਾ, ਨਿੱਜੀ ਤੌਰ ਤੇ ਪੁੱਛਦਾ ਸੁਖਬੀਰ ਸਿੰਘ ਬਾਦਲ ਦੀ ਸ਼ਖਸੀਅਤ ਬਾਰੇ, ਤਾਂ ਹਰ ਇੱਕ ਇਨਸਾਨ ਕਹਿੰਦਾ ਵੀ ਸੱਚਾ ਬੰਦਾ, ਦਿਲ ਦਾ ਸਾਫ਼ ਬੰਦਾ, ਘੈਂਟ ਬੰਦਾ। ਇੱਕ ਪਾਸੇ ਉਹ ਇਨਸਾਨ ਲਿਆਕਤਵੰਦ ਜੋ ਗੁਰੂ ਦੇ ਭੈ ਵਿੱਚ ਰਹਿਣ ਵਾਲਾ, ਗੁਰੂ ਦੇ ਭਾਣੇ 'ਚ ਰਹਿਣ ਵਾਲਾ, ਸਾਰੀ ਫੈਮਿਲੀ ਨਿਤਨੇਮੀ ਗੁਰੂ ਦੇ ਓਟ ਆਸਰੇ 'ਚ, ਤਿੰਨੇ, ਚਾਹੇ ਬਾਦਲ, ਚਾਹੇ ਚੰਡੀਗੜ੍ਹ, ਚਾਹੇ ਦਿੱਲੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਓਟ ਆਸਰਾ ਲੈ ਕੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਨਿਤਨੇਮ ਕਰਕੇ ਫੇਰ ਤੁਰਦੇ ਆ ਉਹ ਪਰਿਵਾਰ। ਤੇ ਤੁਸੀਂ ਵੇਖਿਆ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਸ ਸੰਸਾਰ ਤੋਂ ਚਲੇ ਗਏ, ਉਸ ਦਿਨ ਤੋਂ ਇੱਕ ਜ਼ਿੰਮੇਵਾਰੀ ਅਹਿਸਾਸ ਕਰਦੇ ਕਿ ਪਿਓ ਦਾ ਸਾਇਆ ਚਲਿਆ ਗਿਆ, ਦਾੜਾ ਪ੍ਰਕਾਸ਼ ਕਰਕੇ, ਜੋ ਸਾਡੇ ਸੰਸਕਾਰ ਨੇ ਲੋਕਾਂ ਦੇ, ਪਿੰਡਾਂ ਦੇ, ਦਾੜਾ ਪ੍ਰਕਾਸ਼ ਕਰਕੇ ਅੱਜ ਤੱਕ ਦਾੜਾ ਪ੍ਰਕਾਸ਼ ਹੈ, ਜਿਹਦੇ ਤੋਂ ਸਰਦਾਰ ਬਾਦਲ ਇਸ ਸੰਸਾਰ ਤੋਂ ਗਏ ਆ। ਪਰ ਤੁਸੀਂ ਲੋਕ ਯਾਦ ਕਰੋ ਨਾ ਉਹ ਮੀਟਿੰਗ, ਜੋ ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ, ਜੇ ਕਹੋ ਪੇਸ਼ ਕਰ ਦਿੰਦੇ ਆ, ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਸਿੱਖ ਜਥੇਬੰਦੀਆਂ ਥੱਲੇ ਮੀਟਿੰਗ ਹੋਈ ਸੀ, ਸਿੰਘ ਸਾਹਿਬਾਨ ਵੀ ਹਾਜ਼ਰ ਸੀ, ਸੰਤ ਮਹਾਂਪੁਰਸ਼ ਵੀ ਹਾਜ਼ਰ ਸੀ, ਸਿੱਖ ਜਥੇਬੰਦੀਆਂ ਵੀ ਹਾਜ਼ਰ ਸੀ, ਜੈਕਾਰਾ ਛੱਡਿਆ ਸੀ ਕਿ ਅੱਜ ਤੋਂ ਤੁਸੀਂ ਦਿੱਲੀ ਕਮੇਟੀ ਦੇ ਪ੍ਰਧਾਨ ਹੋ, ਦਾੜਾ ਪ੍ਰਕਾਸ਼ ਰੱਖੋਗੇ। ਤੁਸੀਂ ਜੈਕਾਰਾ, ਤੁਸੀਂ ਵਿੱਚ ਸੀ, ਜੈਕਾਰਾ ਛਡਵਾਇਆ ਸੀ ਵੀ HARMEET SINGH KALKA ਦਿੱਲੀ ਕਮੇਟੀ ਦੇ ਪ੍ਰਧਾਨ ਹੈ, ਅੱਜ ਤੋਂ ਬਾਅਦ ਦਾੜਾ ਪ੍ਰਕਾਸ਼ ਰੱਖਣਗੇ ਦਿੱਲੀ ਕਮੇਟੀ ਦੇ ਪ੍ਰਧਾਨ ਨੇ। ਅਕਾਲ ਤਖਤ ਸਾਹਿਬ ਤੇ ਇਹ ਜੈਕਾਰਾ ਛੱਡਿਆ ਗਿਆ ਸੀ, ਥੱਲੇ ਜੋ ਹਾਲ ਹੈ, ਮੀਟਿੰਗ ਹਾਲ ਅਕਾਲ ਤਖਤ ਸਾਹਿਬ ਥੱਲੇ, ਉੱਥੇ ਹਦੂਦ ਦੇ ਵਿੱਚ। ਤੁਸੀਂ ਮੁਨਕਰ ਹੋ, ਭਗੌੜੇ ਹੋ ਅਕਾਲ ਤਖਤ ਸਾਹਿਬ ਤੋਂ ਤੁਸੀਂ ਲੋਕ। ਕਿੱਥੇ ਅੱਜ ਉਹ ਵਾਅਦਾ ਜੋ ਅਕਾਲ ਤਖਤ ਸਾਹਿਬ ਤੇ ਕੀਤਾ ਸੀ, ਭਗੌੜੇ ਹੋ। ਤੇ ਅੱਜ ਤੁਸੀਂ ਗੱਲਾਂ ਉਹ ਲੋਕਾਂ ਤੇ ਠਾਉਂਦੇ ਹੋ ਜੋ ਸਾਰੇ ਅਕਾਲ ਤਖਤ ਸਾਹਿਬ ਨੂੰ, ਗੁਰੂ ਨੂੰ ਸਮਰਪਿਤ ਨੇ। ਇਸ ਕਰਕੇ ਪਹਿਲਾਂ ਆਪਣੇ ਵੱਲ ਝਾਤੀ ਮਾਰੋ ਵੀ ਤੁਸੀਂ ਕਿੱਥੇ ਖੜੇ ਹੋ। ਅਕਾਲ ਤਖਤ ਸਾਹਿਬ ਤੇ ਤੁਸੀਂ ਮਹਿਸੂਸ ਕਰੋ, ਜੇ ਕਹੋ ਰਿਕਾਰਡਿੰਗ ਪੇਸ਼ ਕਰ ਦਿੰਦੇ ਆ, ਜੇ ਜੈਕਾਰੇ ਲੱਗੇ ਸੀ ਕਿ ਦਾੜਾ ਪ੍ਰਕਾਸ਼ ਰੱਖਾਂਗੇ, ਪਰ ਅੱਜ ਖੜ ਗਏ ਤੁਸੀਂ ਉਸ ਗੱਲ ਤੇ। ਠੀਕ ਹੈ, ਉੱਤੋਂ ਉੱਤੋਂ ਠੀਕ ਹੈ ਤੁਸੀਂ ਅਕਾਲ ਤਖਤ ਸਾਹਿਬ ਦਾ ਕਰਦੇ ਹੋ, ਵਿੱਚੋਂ ਸਾਨੂੰ ਪਤਾ ਹੀ ਹੈ ਕਿ ਕਿਹੜੇ ਤਖਤ ਦਾ ਤੁਸੀਂ ਮੰਨਦੇ ਹੋ, ਕਿਹੜੇ ਤਖਤ ਦੀ ਸੁਣਦੇ ਹੋ, ਕਿਹੜੇ ਤਖਤ ਦੇ ਕਹਿਣ ਤੇ ਚੱਲਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।